ਮਿੰਟੂ ਪਹਿਲਵਾਨ, Baba Balraj Akhada ਦਾ ਵੱਡਾ ਮੱਲ, ਉਹਦੇ ਨਾਲ ਮੁਲਾਕਾਤ ਕਰਾਣੇ ਆ। ਮਿੰਟੂ, ਕੀ ਹਾਲ ਚਾਲ ਹੈ?
ਜੀ, ਬਹੁਤ ਬਹੁਤ ਧੰਨਵਾਦ ਪਹਿਲੀ ਗੱਲ। ਹੋਰ ਬਹੁਤ ਵਧੀਆ ਜੀ।
ਇਹ ਅਖਾੜੇ 'ਚ ਕਿੰਨੇ ਕੁ ਪਹਿਲਵਾਨ ਆਉਂਦੇ ਆ?
ਇੱਥੇ ਹੈਗੇ ਵੀਹ ਪੱਚੀ ਮੁੰਡੇ ਹੈਗੇ ਆਪਣੇ ਕੋਲ ਜੀ। ਹਾਂਜੀ।
ਤੇ ਜਦੋਂ ਹੁਣ ਛਿੰਝਾਂ ਸ਼ੁਰੂ ਹੋਣ ਵਾਲੀਆਂ, ਜੇ ਪਿਛਲੀ ਗੱਲ ਕਰੀਏ ਕਿ ਕਿੰਨੇ ਕੁ ਇਨਾਮ ਜਿਹੜੇ ਜਿੱਤ ਚੁੱਕੇ ਹੋ ਔਰ ਕਿਹੜੀ ਕੁਸ਼ਤੀ ਤੁਹਾਨੂੰ ਖੇਡਣ ਨੂੰ ਮਿਲਦੀ ਹੈ?
ਹੁਣ ਤੱਕ ਦਸ ਪੰਦਰਾਂ ਮੋਟਰਸਾਈਕਲ ਜਿੱਤ ਲਏ ਜੀ ਮੈਂ, ਬਾਕੀ ਚੈਨੀਆਂ, ਮੁੰਦੀਆਂ, ਬਾਕੀ ਨਗਦ ਇਨਾਮ ਜੀ ਕਾਫੀ ਜਿੱਤੇ ਜੀ। ਇਸ ਅਖਾੜੇ ਦੀ ਬਹੁਤ ਬਦੌਲਤ ਹੀ ਜਿੱਤੇ ਜੀ ਸਾਰਾ ਕੁਝ। ਹਾਂਜੀ।
ਅ, ਬਾਬਾ ਬਲ- ਬਲਰਾਜ ਅਖਾੜਾ, ਜਿੱਥੇ ਦੀਵਾਲੀ ਤੋਂ ਦੂਏ ਦਿਨ ਬਹੁਤ ਵੱਡਾ ਛਿੰਝ ਲੱਗਦਾ, ਕਿਉਂਕਿ ਮਹਾਪੁਰਸ਼ ਹੈ ਸਾਡੇ ਬਲਾਚੌਰ ਦਾ, ਨਾਂ ਵੀ ਅ, ਉਹਨਾਂ ਦੇ ਨਾਮ ਦੇ ਨਾਲ ਰੱਖਿਆ ਗਿਆ ਤੇ ਬੜੇ ਮੇਲੇ ਲੱਗਦੇ ਨਗਾਰਿਆਂ ਤੇ ਬਹੁਤ ਵੱਡੇ ਪਹਿਲਵਾਨ ਉਸ ਦਿਨ ਦੰਗਲ ਵਿੱਚ ਘੁਲਦੇ ਆ। ਮਿੰਟੂ, ਕਿਵੇਂ ਸ਼ੌਂਕ ਜਾਗਿਆ ਇਹ ਤੁਹਾਨੂੰ ਕੁਸ਼ਤੀ ਦਾ?
ਪਹਿਲੇ ਮੇਰੇ ਪਾਪਾ ਵੀ ਭਲਵਾਨ ਸੀਗੇ ਜੀ, ਬਸ ਉਹਨਾਂ ਦੇ ਕਰਕੇ ਫਿਰ ਅਖਾੜਾ ਪਾ ਲਿਆ ਜੀ। ਪੰਦਰਾਂ ਸੋਲਾਂ ਸਾਲ ਹੋ ਗਏ ਅਖਾੜਾ ਚੱਲਦੇ ਨੂੰ ਸਾਡਾ ਜੀ। ਹਾਂਜੀ।
ਪਿੱਛੇ ਤੁਹਾਡੇ ਸੱਟ ਵੀ ਲੱਗ ਗਈ ਸੀਗੀ, ਉਹ ਉਹ ਤੋਂ ਕਿੱਦਾਂ ਉੱਭਰੇ ਤੁਸੀਂ?
ਹਾਂਜੀ, ਦੋ ਹਜ਼ਾਰ ਸਤਾਰਾਂ ਚ ਸੱਟ ਲੱਗ ਗਈ ਸੀ ਜੀ ਮੇਰੇ, ਤਿੰਨ ਮਣਕੇ ਟੁੱਟ ਗਏ ਸੀ ਗਰਦਨ ਦੇ। ਬਾਕੀ ਫਿਰ ਤਿੰਨ ਸਾਲ ਰੈਸਟ ਤੇ ਸੀਗਾ, ਬਾਕੀ ਇਹ ਦੋ ਹਜ਼ਾਰ ਇੱਕੀ ਚ ਵਾਪਸੀ ਕੀਤੀ ਮੁੜ ਕੇ ਜੀ। ਹਾਂਜੀ।
ਕੀ ਲੱਗਿਆ ਜਦੋਂ ਮੰਜੇ ਤੇ ਪਏ ਸੀ? ਪਹਿਲਵਾਨ ਸੀਗੇ, ਸਿਹਤ ਨਾਲ ਜੁੜੇ ਹੋਏ ਸੀਗੇ, ਤੇ ਉਸ ਸਮੇਂ ਤੇ ਇਸ ਸਮੇਂ ਨੂੰ ਲੱਗਦਾ ਸੀ ਕਿ ਜਦੋਂ ਬੈੱਡ ਤੇ ਪਏ ਸੀਗੇ, ਮਣਕੇ ਟੁੱਟ ਗਏ ਸੀਗੇ, ਕਿੱਦਾਂ ਰਿਕਵਰ ਕੀਤਾ?
ਬਸ ਜੀ, ਜਦ ਸੱਟ ਲੱਗੀ ਜਦ ਤਾਂ ਲੱਗਦਾ ਨਹੀਂ ਕਿ ਠੀਕ ਹੋ ਜਾਓਗੇ, ਬਾਕੀ ਅਖਾੜੇ ਦੀ ਕਿਰਪਾ ਨਾਲ, ਬਾਬਾ ਬਲਰਾਜ ਜੀ ਦੀ ਕਿਰਪਾ ਨਾਲ ਸੈੱਟ ਹੋ ਗਏ ਜੀ ਮੁੜ ਕੇ। ਹੁਣ ਮੁੜ ਕੇ ਫੇਰ ਝੰਡੀਆਂ ਦੇ ਘੋਲਦੇ ਆ ਜੀ। ਹਾਂਜੀ, ਬਹੁਤ ਵੱਡੀ ਸੱਟ ਲੱਗੀ ਸੀ, ਵਾਹਿਗੁਰੂ ਦੀ ਕਿਰਪਾ ਨਾਲ ਸੈੱਟ ਹੋ ਗਈ ਜੀ ਮੁੜ ਕੇ।
ਜੇ ਨਵੇਂ ਨੌਜਵਾਨਾਂ ਲਈ ਆਪਾਂ ਖੁਰਾਕ ਦੀ ਗੱਲ ਕਰੀਏ, ਉਹ ਪਹਿਲਵਾਨਾਂ ਦੀ ਖੁਰਾਕ ਵੀ ਵਧੀਆ ਹੁੰਦੀ ਹੈ, ਨਸ਼ੇ ਤੋਂ ਦੂਰ ਰਹਿੰਦੇ ਆ, ਖੁਰਾਕ ਦੇ ਵਿੱਚ ਕੀ ਕੀ ਸ਼ਾਮਲ ਹੈ?
ਖੁਰਾਕ ਦੇਸੀ ਹੈ ਜੀ, ਦੁੱਧ ਘੇ ਹੋ ਗਿਆ ਜੀ, ਬਾਕੀ ਆਪਣਾ ਹੀ ਸਪਲੀਮੈਂਟ ਹੋ ਗਏ ਜਿੱਦਾਂ ਵੀ ਜੀ, ਆਂਡਾ, ਮੀਟ ਜਿੱਦਾਂ ਵੀ। ਬਹੁਤ ਮਹਿੰਗੀ ਖੁਰਾਕ ਹੈ ਭਲਵਾਨਾਂ ਦੀ ਜਿੱਦਾਂ ਵੀ। ਬਾਕੀ ਕਮੇਟੀਆਂ ਸਾਰੀਆਂ ਸਾਥ ਦੇਣ, ਆਪਣੇ ਏਰੀਏ ਦੇ ਮੁੰਡਿਆਂ ਨੂੰ ਪਹਿਲ ਦੇਣ ਜੀ। ਹਾਂਜੀ।
ਲੱਗਦਾ ਕਿ ਕਿਤੇ ਕਿਤੇ ਅਖਾੜਿਆਂ ਦੇ ਵਿੱਚ ਜਾਂਦੇ, ਜਿੱਦਾਂ ਆਪਣੇ ਵੀ ਵੱਡੀਆਂ ਕੁਸ਼ਤੀਆਂ ਹੁੰਦੀਆਂ ਆ, ਵੱਡੇ ਦੰਗਲ ਹੁੰਦੇ ਆ, ਉਹ 'ਚ ਕਿਤੇ ਨਾ ਕਿਤੇ ਬਾਬਾ ਬਲਰਾਜ ਦਾ ਅਖਾੜੇ ਤੋਂ ਪਹਿਲਵਾਨ ਜਾਂਦੇ ਆ, ਉਹਨਾਂ ਨੂੰ ਥੋੜ੍ਹੇ ਜਿਹਾ ਕਰਦੇ ਇਗਨੋਰ?
ਮੈਂ ਤਾਂ ਇਹੀ ਸਾਰੇ ਕਹਿਣਾ ਚਾਹੁੰਦਾ ਕਿ ਆਪਣੇ ਏਰੀਏ ਦੇ ਮੁੰਡਿਆਂ ਨੂੰ ਪਹਿਲ ਦੇਣੀ ਚਾਹੀਦੀ ਹੈ ਜੀ। ਹਾਂਜੀ।
ਇਹ ਸਨ ਜੀ ਮਿੰਟੂ ਪਹਿਲਵਾਨ, ਅਹ ਕਿਉਂਕਿ ਠੀਕ ਹੈ ਜੀ, ਕੈਰੀ ਔਨ। ਮਿੰਟੂ ਪਹਿਲਵਾਨ ਬਹੁਤ ਸਾਰੇ ਪੰਦਰਾਂ ਮੋਟਰਸਾਈਕਲ ਜਿੱਤੇ ਆ, ਬਹੁਤ ਸਾਰਾ ਨਗਦ ਜਿੱਤੇ ਜਿੱਤਿਆ। ਨਾਲ ਹੀ ਲੋਕਲ ਜਿਹੜੇ ਜਿੰਨੇ ਦੰਗਲ ਹੁੰਦੇ ਆ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਵਿੱਚ, ਉਹਨਾਂ ਨੂੰ ਇਹ ਸੰਦੇਸ਼ ਵੀ ਆ ਕਿ ਆਪਣੇ Baba Balraj Akhada ਨੂੰ ਪਹਿਲ ਦਿੱਤੀ ਜਾਣੇ, ਇੱਥੇ ਦੇ ਜਿਹੜੇ ਪਹਿਲਵਾਨਾਂ ਦੇ ਇਹਨਾਂ ਨੂੰ ਪਹਿਲ ਦਿੱਤੀ ਜਾਵੇ। ਤੇ ਅਹ, ਇਸ ਵੇਲੇ ਪ੍ਰੈਕਟਿਸ ਕਰਦੇ ਆ। ਅਹ, ਮੈਂ ਚਾਹੁੰਦਾ ਕਿ ਇੱਕ ਛੋਟੇ ਪਹਿਲਵਾਨ ਨਾਲ ਆਜੋ ਜੀ, ਇੱਧਰ ਆ ਜਾਂਦੇ। ਕੀ ਨਾਮ ਪਤਾ ਤੇਰਾ? ਸਿੰਘ।
ਗੁਰਵੀਰ।
ਅੱਛਾ, ਕਿੱਦਾਂ ਸ਼ੌਂਕ ਜਾਗਿਆ ਪਹਿਲਵਾਨੀ ਦਾ?
ਬਾਅਦ ਜੀ ਲੋਕਡਾਊਨ ਲੱਗਿਆ ਸੀਗਾ ਜੀ, ਇਹ ਇੱਧਰ ਪ੍ਰੈਕਟਿਸ ਕਰਦੇ ਹੁੰਦੇ ਸੀ ਤੇ ਸਾਡਾ ਮਨ ਲੱਗਿਆ ਵੀ ਅਸੀਂ ਵੀ ਇੱਧਰ ਆਈਏ ਤੇ ਸਾਡਾ ਪੱਕਾ ਹੀ ਮਨ ਲੱਗ ਗਿਆ ਜੀ।
ਹੂੰ ਐਤਕੀ ਛਿੰਝਾਂ ਘੋਲਣੀਆਂ?
ਹਾਂਜੀ ਹਾਂਜੀ।
ਕੀ ਖਾਣਾ ਉਹਨਾਂ, ਕੀ ਹੋਣ ਲੱਗ ਪਿਆ, ਥੋੜੀ ਜਿਹੀ ਸਿਹਤ ਬਣਨ ਲੱਗ ਪਈ?
ਅਹ ਸਵੇਰੇ ਸ਼- ਬਦਾਮ ਪੀਦੇ ਜੀ, ਬਾਕੀ ਆਂਡੇ ਉਂਡੇ ਤੇ ਆਪਣਾ ਸਿੰਪਲ ਰੋਟੀ।
ਹੂੰ ਤੇ ਤੇਰੀ ਤੇਰੀ ਉਮਰ ਕਿੰਨੀ ਆ?
ਮੇਰੀ ਪੰਦਰਾਂ ਸਾਲ ਜੀ।
ਪੰਦਰਾਂ ਸਾਲ ਉਮਰ। ਕੀ ਸੰਦੇਸ਼ ਹੈ ਜਿਹੜੀ ਤੇਰੀ ਉਮਰ ਦੇ ਆ ਨਿਆਣੇ ਗੇਮਾਂ ਖੇਡ ਰਹੇ ਹੁੰਦੇ ਮੋਬਾਈਲ?
ਬਸ ਜੀ, ਇੱਧਰ ਲਾਓ ਆਪਣਾ ਧਿਆਨ, ਆਪਣਾ ਸਰੀਰ ਫਿੱਟ ਕਰੋ।
ਸਰੀਰ ਫਿੱਟ ਕਰੋ। ਬਲਰਾਜ ਅਖਾੜੇ ਦੇ ਇੱਕ ਗੱਲ ਵਧੀਆ ਲੱਗੀ ਕਿ ਜਿਹੜੇ ਨਵੀਂ ਪੀੜ੍ਹੀ ਹੈ ਉਹਨਾਂ ਨੂੰ ਵੀ ਤਿਆਰ ਕੀਤਾ ਜਾਂਦਾ। ਕੀ ਨਾਂ ਤੇਰਾ?
ਜਗਵੀਰ ਸਿੰਘ ਜੀ।
ਜਗਵੀਰ, ਕਿੱਦਾਂ ਸ਼ੌਂਕ ਬਣਿਆ ਇਹ?
ਜਿੱਦਾਂ ਲੋਕਡਾਊਨ ਚ ਉਰੇ ਆਉਂਦੇ ਹੁੰਦੇ ਸੀਗੇ, ਫਿਰ ਮਿਹਨਤ ਲਾਉਣ ਲੱਗ ਪਏ ਆਪਾਂ, ਫਿਰ ਰੋਜ਼ ਆਉਣ ਲੱਗ ਪਏ, ਹੁਣ ਰੈਗੂਲਰ ਬਣ ਗਏ ਸਾਡਾ।
ਐਤਕੀ ਘੋਲਣਾ ਕੁਸ਼ਤੀਆਂ 'ਚ?
ਹਾਂਜੀ।
ਤੇ ਕੀ ਖਾਣਾ ਪੀਣਾ ਤੋਂ ਤਗੜਾ ਹੋਣ ਲਈ?
ਸਵੇਰ ਨੂੰ ਰਗੜਾ ਪੀਂਦੇ ਜੀ, ਫਿਰ ਸ਼ੇਕ, ਰੋਟੀ, ਜਿੱਦਾਂ ਆਂਡੇ ਉਂਡੇ ਖਾ ਲਈਦੇ।
ਹੂੰ ਕਿਹੜਾ ਪਹਿਲਵਾਨ ਅੱਜ ਤੈਨੂੰ ਵਧੀਆ ਲੱਗਦਾ ਸਾਰਿਆਂ ਨੂੰ?
ਹਾਂਜੀ। ਮੈਨੂੰ ਮਿੰਟੂ ਭਾਈ ਬੜਾ ਵਧੀਆ ਲੱਗਦੇ।
ਮਿੰਟੂ ਭਾਜੀ। ਮਿੰਟੂ ਭਾਜੀ ਤੋਂ ਬਾਅਦ ਜਿਹੜੇ ਬੜੇ ਹੋਰ ਪਹਿਲਵਾਨ ਆ, ਉਹ ਹੋਰ ਸਟੇਟਾਂ ਦੇ ਆ, ਮਹਾਰਾਸ਼ਟਰ ਦੇ ਆਂਦੇ ਆ, ਉਹਨਾਂ ਚੋਂ?
ਉਹਨਾਂ ਜੱਸਾ ਭੱਟੀ ਵਧੀਆ ਜੀ।
ਜੱਸਾ ਭੱਟੀ।
ਹਾਂਜੀ।
ਇਹ ਸਨ ਜੀ ਜਿਹੜੀ ਨਵੀਂ ਪਨੀਰੀ ਤਿਆਰ ਹੋ ਰਹੀ ਆ, ਕੱਲ ਨੂੰ ਇਹਨਾਂ ਨੇ ਵੀ ਮਿੰਟੂ ਪਹਿਲਵਾਨ ਵਾਂਗੂ, ਜੱਸਾ ਪੱਟੀ ਵਾਂਗੂ, ਸਿਕੰਦਰ ਸ਼ੇਖ ਵਾਂਗੂ ਅਹ, ਵੱਡੇ ਪਹਿਲਵਾਨ ਬਣਨਾ। ਇਸੇ ਮਿੱਟੀ ਤੋਂ ਇਹ ਪਹਿਲਵਾਨ ਉੱਭਰਦੇ ਆ, ਪਹਿਲਵਾਨ ਬਣਦੇ ਆ, ਇਸ ਮਿੱਟੀ ਨੂੰ ਮੱਥਾ ਟੇਕਦੇ ਆ, ਇਸੇ ਮਿੱਟੀ ਨਾਲ, ਇਸੇ ਮਿੱਟੀ 'ਚ ਘੁਲਦੇ ਆ। ਤੇ ਪਹਿਲਵਾਨ ਸਾਡੇ ਹਲਕੇ ਦਾ ਇੱਕ ਹੋਰ, ਕੀ ਨਾਂ ਭਾਜੀ ਆਪਣਾ?
ਭਾਈ ਸੰਨੀ ਨਾਂ ਹੈ ਜੀ ਮੇਰਾ।
ਸੰਨੀ।
ਹਾਂਜੀ।
ਸੰਨੀ, ਕੁਸ਼ਤੀ ਤੁਸੀਂ ਘੁਲਦੇ ਹੋ ਤੇ ਕਿੰਨੀਆਂ ਕੁ ਕੁਸ਼ਤੀਆਂ ਜਿੱਤੀਆਂ ਅੱਜ ਤੱਕ?
ਬਸ ਇਹਦਾ ਕੋਈ ਹਿਸਾਬ ਕਿਤਾਬ ਨਹੀਂ, ਕੁਸ਼ਤੀਆਂ ਜਿੱਤੀਆਂ ਜਿੰਨੀਆਂ ਜੀ।
ਹੂੰ ਇਨਾਮ ਕਿਹੜਾ ਕਿਹੜਾ ਜਿੱਤ ਲਿਆ?
ਹਾਂਜੀ। ਇਨਾਮ ਮੁੰਦੀਆਂ ਮੁੰਦੀਆਂ ਜਿੱਤੀਆਂ ਬਸ।
ਮੁੰਦੀਆਂ ਜਿੱਤੀਆਂ। ਤੇ ਕੀ ਸੰਦੇਸ਼ ਹੈ ਇਹਨਾਂ ਨੌਜਵਾਨਾਂ ਜਿਹੜੇ ਨਵੇਂ ਆਉਂਦੇ?
ਬਸ ਇਹੀ ਸੰਦੇਸ਼ ਹੈ ਵੀ ਨਸ਼ੇ ਪੱਤੇ ਦੂਰ ਰਹੋ, ਆਪਣੀ ਮਿਹਨਤ ਕਰੋ, ਆਪਣੇ ਸਰੀਰ ਫਿੱਟ ਰੱਖੋ ਜੀ।
ਸਰੀਰ ਫਿੱਟ ਰੱਖੋ, ਬਿਲਕੁਲ ਜੀ। ਇਹ ਪਹਿਲਵਾਨ ਆ Baba Balraj Akhada ਦੇ। ਨਾਲੇ ਵੀ ਸੰਦੇਸ਼ ਹੈ, ਜਿੰਨੀਆਂ ਵੀ ਲੋਕਲ ਛਿੰਝਾਂ ਹੁੰਦੀਆਂ, ਆਪਣੇ ਜਿੰਨੇ ਵੀ ਪੰਦਰਾਂ ਸੋਲਾਂ ਪਹਿਲਵਾਨ ਆ, ਇਹਨਾਂ ਦਾ ਸਤਿਕਾਰ ਵੀ ਕੀਤਾ ਜਾਵੇ। ਤਾਂ ਹੀ ਇੰਟਰਵਿਊ ਕਰ ਰਹੇ ਆ, ਕਿਉਂਕਿ ਅਸੀਂ ਤਕਰੀਬਨ Punjabi ਤਿੰਨ ਸੌ ਪੈਂਹਠ ਤੇ ਸਾਰੀਆਂ ਛਿੰਝਾਂ ਦਿਖਾਣੀਆਂ। ਆਜਾ, ਆ ਪਹਿਲਵਾਨ, ਕਿਆ ਨਾਮ ਬਈ?
ਸ਼ੰਕਰ ਲਾਲ।
ਸ਼ੰਕਰ, ਤੇਰੀ ਸਿਹਤ ਦੇਖ ਕੇ ਲੱਗਦਾ ਨਹੀਂ ਤੂੰ ਤਗੜਾ ਪਹਿਲਵਾਨ ਬਣਨਾ। ਕਿਆ ਗੱਲ, ਕਮਜ਼ੋਰ ਗੱਲ ਹੀ ਆ?
ਬਿਮਾਰ।
ਹੈ?
ਬਿਮਾਰ।
ਬਿਮਾਰ ਰਿਹਾ? ਅੱਛਾ, ਤੇ ਘੁਲਦਾ ਵਧੀਆ? ਪੱਕੀ ਗੱਲ ਹੈ? ਇਹ ਕਹਿੰਦਾ ਬਿਮਾਰ ਰਿਹਾ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਅਖਾੜਿਆਂ ਦੇ ਵਿੱਚ ਵਧੀਆ ਘੋਲਾਂ ਤੁਹਾਨੂੰ ਦਿਖਾਊਗਾ। Baba Balraj Akhada ਹੈ, ਇਸ ਵੇਲੇ ਪੰਦਰਾਂ ਵੀਹ ਪਹਿਲਵਾਨ ਹੈ। ਅਹ ਉਸਤਾਦ ਜੀ ਬੈਠੇ ਆ, ਅਹ ਕਰਨੈਲ ਜੀ, Baba Balraj Akhada ਦੇ ਉਸਤਾਦ। ਤੇ ਜਿੰਨੇ ਵੀ ਵੀਡੀਓ ਦੇਖਦੇ ਆ, ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਲਾਈਕ ਤੇ ਸ਼ੇਅਰ ਕਰਨਾ, ਇਹਨਾਂ ਨੌਜਵਾਨਾਂ ਨੂੰ ਉਤਸ਼ਾਹ ਵੀ ਕਰਨਾ ਤੇ ਇਹਨਾਂ ਨੇ ਨਵੀਂ ਪੀੜ੍ਹੀ ਨੂੰ ਜਾਗਰੂਕ ਵੀ ਕੀਤਾ ਕਿ ਨਸ਼ੇ ਤੋਂ ਦੂਰ ਰਹਿਣਾ, ਸਿਹਤ ਜਿਹੜੀਆਂ ਦੇਸੀ ਚੀਜ਼ਾਂ ਆ, ਘੇ ਖਾਓ, ਜਿਹੜੀ ਹੋਰ ਪ੍ਰੋਟੀਨ ਵਾਲੀਆਂ ਚੀਜ਼ਾਂ ਖਾਓ, ਚਨੇ ਖਾਓ, ਇਹ ਸਾਰੇ ਸੰਦੇਸ਼ ਦਿੱਤੇ ਆ। ਤੇ ਹੋਰ ਤੁਹਾਡੇ ਨਵੇਂ ਅਖਾੜੇ ਨਾਲ ਮਿਲੂਗਾ Punjabi ਤਿੰਨ ਸੌ ਪੈਂਹਠ ਤੇ ਦੇਖਦੇ ਰਹੋ ਪੰਜਾਬੀ ਤਿੰਨ ਸੌ।